ਦੋਸਤੋ, ਸਤਿ ਸ਼੍ਰੀ ਅਕਾਲ। ਨਵੰਬਰ ਦਾ ਮਹੀਨਾ ਹੈ, ਅੱਜ ਤਿੰਨ ਨਵੰਬਰ ਦਾ ਦਿਨ ਹੈ ਦੋ ਹਜ਼ਾਰ ਪੱਚੀ ਦਾ, ਤੇ ਨਵੰਬਰ ਉੱਨੀ ਸੌ ਚੁਰਾਸੀ ਚ ਕੀ ਕੁਝ ਵਾਪਰਿਆ, ਇਹ ਆਪਾਂ ਨੂੰ ਸਹਿਜ ਸੁਭਾਅ ਹੀ ਸਾਰਿਆਂ ਨੂੰ ਯਾਦ ਆ ਜਾਂਦਾ, ਕਿਉਂਕਿ ਉਹਦੀ ਰਿਕਾਰਡਿੰਗ, ਉਹਦੀਆਂ ਪੁਰਾਣੀਆਂ ਵੀਡੀਓਜ਼ ਤੇ ਜਿਹੜੇ ਅੱਛੇ ਪ੍ਰਵਕਤਾ ਹੈ ਉਹਨਾਂ ਦੀਆਂ ਗੱਲਾਂ ਜਾਣਕਾਰੀ ਵਾਸਤੇ। ਜਦੋਂ ਇਹ ਗੱਲ ਬੱਚਿਆਂ ਨੂੰ ਦੱਸਦੇ ਆ ਨਾ, ਤਾਂ ਬੱਚੇ ਪੁੱਛਦੇ ਆ ਕਿ ਜਿਹੜਾ ਕੁਛ ਤੁਸੀਂ ਦੱਸਦੇ ਹੋ, ਇਸ ਗੱਲ ਸੱਚੀ ਹੈ? ਦੇਖੋ ਯਾਰ, ਬੱਚੇ ਇਤਿਹਾਸ ਤੋਂ ਕਿੰਨੇ ਕੋਰੇ ਹੋ ਗਏ, ਕਿਉਂਕਿ ਉਹਨਾਂ ਕੋਲੇ ਮੋਬਾਈਲ ਫੋਨ ਆ ਗਏ, ਉਹਨਾਂ ਕੋਲੇ ਰੀਲਾਂ ਸਕਰੋਲ ਕਰਨ ਵਾਸਤੇ ਆ ਗਈਆਂ। ਤੇ ਘਰੇ ਕਦੇ ਆਪਾਂ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕਰੀ ਕਿ ਆਪਣੇ ਬੱਚਿਆਂ ਕੋਲੇ ਬੈਠ ਕੇ ਅੱਧਾ ਘੰਟਾ, ਘੰਟਾ ਉਹਨਾਂ ਨਾਲ ਇਤਿਹਾਸ ਦੀ, ਗੁਰਬਾਣੀ ਦੀ, ਆਪਣੇ ਪਿੱਛੇ ਜੋ ਬੀਤਿਆ, ਨਵੰਬਰ ਚੁਰਾਸੀ 'ਚ ਬੀਤਿਆ, ਜੂਨ ਚੁਰਾਸੀ 'ਚ ਬੀਤਿਆ, ਉਹਦੀ ਗੱਲ ਕੀਤੀ ਜਾ ਸਕੇ। ਤਾਂ ਦੋਸਤੋ, ਜਿਹੜੇ ਦੰਗੇ ਹੁੰਦੇ ਆ ਨਾ, ਇਹ ਹੁੰਦੇ ਆ ਆਹਮੋ ਸਾਹਮਣੇ, ਜਿਵੇਂ ਬਹੁਤ ਵਾਰੀ ਦੋ ਧਰਮਾਂ 'ਚ ਹੋਏ ਆ, ਦੋ ਜਾਤਾਂ 'ਚ ਹੋਏ ਆ। ਇਹ ਸੀ ਆਪਣੀ ਸਿੱਖਾਂ ਦੀ ਨਸਲਕੁਸ਼ੀ। ਵੋਟਰ ਲਿਸਟਾਂ ਲੈ ਕੇ ਜਿਹਦੇ ਪਿੱਛੇ ਸਿੰਘ ਲੱਗਦਾ, ਉਹਦੇ ਘਰ ਦੇ ਉੱਪਰ ਗੋਲ ਚੱਕਰ, ਇੱਕ ਸਰਕਲ ਲਾਇਆ ਗਿਆ, ਮਤਲਬ ਦਿੱਲੀ 'ਚ ਪਲੈਨਡ ਤਰੀਕੇ ਨਾਲ ਇਹ ਗੱਲਾਂ ਵਾਪਰੀਆਂ ਕਿ ਜਿਹੜਾ ਗੁਰਪੁਰਬ ਪਰਸੋਂ ਹੈ ਪੰਜ ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ, ਇਹ ਗੁਰਪੁਰਬ ਉਸ ਸਾਲ ਅੱਠ ਅੱਠ ਨਵੰਬਰ ਨੂੰ ਸੀ। ਤਾਂ ਉਦੋਂ ਜਦੋਂ ਸੰਗਤਾਂ ਨੇ ਇਕੱਤਰ ਹੋਣਾ ਸੀ ਇਕੱਤਰ ਹੋਣਾ ਸੀ ਤਾਂ ਫਿਰ ਇਹਨਾਂ ਨੇ ਪਲੈਨਡ ਤਰੀਕੇ ਨਾਲ ਇਹ ਸਾਰਾ ਕੁਝ ਵਾਪਰਨਾ ਸੀ। ਤਾਂ ਦੋਸਤੋ, ਗੱਲ ਕੀ ਹੋਈ? ਗੋਲ ਚੱਕਰ ਲਾ ਕੇ ਸਰਕਲ ਕੀਤਾ ਗਿਆ, ਫਿਰ ਉਹਨਾਂ ਹੀ ਘਰਾਂ ਤੇ ਅਟੈਕ ਕੀਤਾ ਗਿਆ। ਇੱਕ ਪ੍ਰੈਗਨੈਂਟ ਬੀਬੀ ਨੂੰ, ਗਰਭਵਤੀ ਬੀਬੀ ਨੂੰ ਫੜ ਕੇ ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾਈ ਗਈ। ਹੁਣ ਅੱਧਾ ਅੱਧਾ ਪੈਟਰੋਲ ਅੰਦਰ ਚਲਾ ਗਿਆ, ਜਿਵੇਂ ਆਪਾਂ ਪਸ਼ੂ ਨੂੰ ਨਾਲ ਨਾਲ ਦਵਾਈ ਦਿੰਦੇ ਹਾਂ ਦਿੰਦੇ ਹਾਂ ਨਾ ਪਾਈਪ ਨਾਲ, ਉਵੇਂ ਮਤਲਬ ਅੱਧਾ ਪੈਟਰੋਲ ਅੰਦਰ ਚਲਾ ਗਿਆ, ਅੱਧਾ ਉੱਪਰ ਡੁੱਲ੍ਹ ਗਿਆ। ਫਿਰ ਉਹਨਾਂ ਨੇ ਤੀਲੀ ਲਾ ਕੇ ਉਹਦੇ ਮੂੰਹ 'ਚ ਪਾਈ, ਅੰਦਰ ਗੈਸ ਗਈ, ਬਾਹਰ ਅੱਗ ਬਲੀ, ਤਾਂ ਉਹ ਬੀਬੀ ਦਾ ਗੈਸ ਨਾਲ ਪੇਟ ਫਟਿਆ, ਉਹਦੇ ਵਿੱਚੋਂ ਇੱਕ ਬੱਚਾ ਨਿਕਲਿਆ। ਕਿੱਡੀ ਵੱਡੀ ਦਾਸਤਾਨ ਹੈ, ਬਹੁਤੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ। ਛੋਟੇ ਛੋਟੇ ਬੱਚਿਆਂ ਦੇ ਗਲਾਂ 'ਚ ਟਾਇਰ, ਸਿੰਘਾਂ ਨੂੰ ਕੋਈ ਕੈਮੀਕਲ ਪਾ ਕੇ ਤੀਲੀ ਲਾ ਦਿੱਤੀ ਗਈ, ਤਾਂ ਫਿਰ ਰੇਹੜੀਆਂ ਫੜ ਕੇ ਰੇਹੜੀ ਦੇ ਉੱਪਰ ਪਾ ਕੇ ਉਹਨੂੰ ਅੱਗ ਲਾ ਕੇ ਅੱਗੇ ਤੋਰ ਦਿੱਤਾ ਗਿਆ। ਕਿੰਨੇ ਗੁਰੂ ਘਰਾਂ ਤੇ ਅਟੈਕ ਹੋਏ। ਬੰਗਲਾ ਸਾਹਿਬ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀਆਂ ਦੀ ਪਾਵਨ ਧਰਤੀ ਦਿੱਲੀ, ਉੱਥੇ ਯਾਰੋ ਦੋ ਬੱਸਾਂ ਤੇ ਲਿਆ ਕੇ ਬੰਦੇ ਤਾਰ ਦਿੱਤੇ ਗਏ।
ਸਿੱਖ ਨਸਲ ਕੁਸ਼ੀ ਅੱਜ ਤੱਕ ਚੱਲ ਰਹੀ ਹੈ, ਪਰ ਇਹ ਤਰੀਕੇ ਚੁਰਾਸੀ 'ਚ ਵਾਪਰਿਆ, ਸੋਲਾਂ ਤੇ ਪੱਚੀ, ਉਨਤਾਲੀ ਸਾਲ, ਉਨਤਾਲੀ ਸਾਲਾਂ ਬਾਅਦ ਇਹਨਾਂ ਨੇ ਤਰੀਕਾ ਬਦਲ ਲਿਆ। ਬੀ ਬੀ ਐਮ ਬੀ 'ਤੇ ਕਬਜ਼ਾ ਕਰਿਆ, ਪੰਜਾਬ ਮਨਫੀ ਹੋ ਗਿਆ। ਚੰਡੀਗੜ੍ਹ ਦੀ ਯੂਨੀਵਰਸਿਟੀ ਸੈਨੇਟ ਭੰਗ ਕਰਤੀ, ਜਿਹੜੀ ਆਜ਼ਾਦੀ ਸੀ ਉਹ ਖੋਹ ਲਈ, ਕੱਲੀ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਕੱਲਾ ਨਾਂ ਰਹਿ ਗਿਆ। ਸਿੱਖੋ ਭਰਾਵੋ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਤੁਹਾਡੇ ਕੋਲੇ ਆਪਦੀ ਰਾਜਧਾਨੀ ਹੈ ਨਹੀਂ। ਬੱਚੇ ਤੁਹਾਡੇ ਪੰਜਾਬੀ ਲਿਖਣ ਵਾਸਤੇ, ਪੜ੍ਹਨ ਵਾਸਤੇ ਤਿਆਰ ਨਹੀਂ। ਗੁਰਸਿੱਖੀ ਤੋਂ, ਇਤਿਹਾਸ ਤੋਂ ਬੜਾ ਹੀ ਦੂਰ ਹੈ। ਤੇ ਮੁੱਦਾ ਆਪਣੇ ਕੋਲੇ ਕੀ ਹੈ? ਸਾਰੀ ਕੌਮ ਲੱਗੀ ਹੋਈ ਆ ਕਿ ਭੁੱਚੋ ਵਾਲਿਆਂ ਨੇ ਕੁਰਸੀ ਡਾਹ ਲਈ। ਓਏ ਭਾਈ ਸਾਹਿਬ, ਕੁਰਸੀ ਵੱਡੀ ਨਹੀਂ, ਹਾਲਾਂਕਿ ਕੁਰਸੀ ਡਾਹੁਣੀ ਗਲਤ ਹੈ, ਉੱਚਾ ਹੋਣਾ ਗਲਤ ਹੈ, ਪਰ ਆਪਾਂ ਉਸ ਤੋਂ ਵੱਡੀ ਲੜਾਈ ਲੜੋ ਵੱਡੇ ਸਿਰਾਂ ਨਾਲ, ਜਿਵੇਂ ਬਾਬੂਸ਼ਾਹੀ ਆਪਣੇ ਨਾਲ ਲੜ ਰਹੀ ਹੈ। ਦਿਮਾਗ ਦੀ ਖੇਡ ਹੈ। ਕਿਸੇ ਨੂੰ ਕਹਿ ਦਿਓ ਕਿ ਮਾਫੀ ਕਿਵੇਂ ਪੈਂਦਾ, ਉਹ ਲਿਖੂਗਾ ਮੰਮੇ ਕੰਨਾ ਫੱਫੇ ਬਿਹਾਰੀ। ਅਸਲ 'ਚ ਮੰਮੇ ਔਂਕੜ ਐੜੇ ਕੰਨਾ ਫੱਫੇ ਬਿਹਾਰੀ। ਆਪਣੇ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜੋ। ਤੁਸੀਂ ਘੱਟ ਗਿਣਤੀ 'ਚ ਹੋ ਗਏ, ਛੇ ਸੌ ਤੋਂ ਵੱਧ ਬੇਬੀ ਟਿਊਬ ਸੈਂਟਰ ਆ ਗਏ ਜਿਹੜੇ ਤੁਹਾਡੀ ਹੁਣ ਨਸਲ ਕੁਸ਼ੀ ਕਰ ਰਹੇ ਹੈ। ਉਦੋਂ ਨਸਲ ਕੁਸ਼ੀ ਸੀ ਨਵੰਬਰ ਚੁਰਾਸੀ, ਹੁਣ ਬੇਬੀ ਟਿਊਬ ਸੈਂਟਰ ਹੈ। ਜਿਹੜਾ ਬੱਚਾ ਪੈਦਾ ਹੋਊਗਾ ਉਹਦੀ ਅਣਖ ਹੀ ਮਰੀ ਹੋਊਗੀ। ਚਲੋ ਜੀ, ਜਨਮ ਤੋਂ ਹੀ ਖਤਮ ਕਰ ਲਿਆ। ਆਹ ਦਿਮਾਗ ਦੀ ਲੜਾਈ ਹੈ। ਜਿਹੜਾ ਨਸ਼ਾ ਵੰਡਿਆ ਜਾ ਰਿਹਾ ਹੈ, ਦਿਮਾਗ ਦੀ ਲੜਾਈ ਹੈ। ਦਿਮਾਗ ਨਾਲ ਲੜੋ, ਕਮੈਂਟਾਂ ਨਾਲ ਲੜਨਾ ਜਾਂ ਇੱਕ ਦੂਜੇ ਨੂੰ ਮਾੜਾ ਬੋਲਣਾ ਜਾਂ ਜਿਹੜੇ ਆਪਾਂ ਚਾਰ ਟੋਟਰੂ ਹੈਗੇ ਉਹਨਾਂ ਨੇ ਵੀ ਲੜੀ ਜਾਣਾ, ਇਹ ਸਮਾਂ ਨਹੀਂ ਮਿੱਤਰੋ, ਇਹ ਮੁੱਦਾ ਨਹੀਂ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਬਾਬਾ ਰਾਜਾ ਰਾਜ ਸਿੰਘ ਹੈ ਜਾਂ ਜਿੰਨੇ ਵੀ ਗੁਰਮੁਖ ਪਿਆਰੇ ਭਰਾ ਹੈ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਮਾਫੀ ਸਹਿਤ ਬੇਨਤੀ ਹੈ ਕਿ ਮਿਲ ਬੈਠ ਕੇ ਗੱਲ ਕਰ ਲਓ। ਸਕੂਲ ਸਕੂਲ ਕਹਿੰਦੇ ਆ ਨਾ ਤੁਸੀਂ, ਸਕੂਲ ਸਕੂਲ ਲਾ ਰੱਖੀ ਆ। ਓਏ ਭਾਈ ਸਾਹਿਬ, ਆਪਾਂ ਸਕੂਲਾਂ 'ਚ ਪੜ੍ਹੇ ਆ, ਫੇਰ ਹੀ ਬੋਲ ਰਹੇ ਹਾਂ, ਫੇਰ ਹੀ ਕਮੈਂਟ ਲਿਖ ਰਹੇ ਹਾਂ, ਸਕੂਲਾਂ 'ਚ ਹੀ ਪੜ੍ਹੇ ਹਾਂ। ਪਨੀਰੀ ਕੋਰੇ ਕਾਗਜ਼ 'ਤੇ ਜੋ ਲਿਖ ਦਿਆਂਗੇ ਨਾ, ਉਹ ਦਾਗ ਪੈ ਜਾਊਗਾ, ਭਾਵੇਂ ਮਗਰੋਂ ਮਿਟਾ ਵੀ ਦਿਓ, ਪਰ ਉਹਦਾ ਦਾਗ ਰਹੂਗਾ। ਅੱਜ ਬੱਚਿਆਂ 'ਤੇ, ਬਚਪਨ 'ਤੇ, ਛੋਟੀ ਪਨੀਰੀ 'ਤੇ ਲਿਖਣ ਦੀ ਕੁਝ ਲੋੜ ਹੈ, ਅੱਛੇ ਵਰਡ।
ਅੱਛੇ ਅੱਖਰ। ਤਾਂ ਮੇਰੇ ਭਰਾ, ਇਹ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਨਵੰਬਰ ਦੇ ਦਿਨ ਚੱਲ ਰਹੇ ਹੈ ਤੇ ਆਪਾਂ ਆਪਸ ਵਿੱਚ ਦੰਗੋ ਦੰਗੀ ਹੋ ਰਹੇ ਹਾਂ। ਇਹ ਸਮਾਂ ਨਹੀਂ, ਕੌਮ ਤੇ ਸਮਾਂ ਬੜਾ ਭਿਆਨਕ ਹੈ ਮਿੱਤਰੋ। ਤਾਂ ਮੇਰੇ ਭਰਾ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਕਰਕੇ ਸਕੂਲਾਂ ਦੀ ਲੋੜ ਹੈ, ਅਕਾਲ ਅਕੈਡਮੀਆਂ ਚੱਲ ਰਹੀਆਂ, ਗੁਰਸਿੱਖ ਬੱਚੇ ਯਾਰ ਗਰਾਊਂਡਾਂ 'ਚ ਖੜ੍ਹੇ ਕਿੰਨੇ ਸੋਹਣੇ ਲੱਗਦੇ ਹੈ। ਦੋ ਬੱਚਿਆਂ ਦਾ ਹੀ ਤਿੰਨਾਂ ਦਾ ਸਿਰ ਢਕਿਆ ਹੋਇਆ, ਬਾਕੀਆਂ ਦੇ ਸਿਰ ਨੰਗੇ ਹੈ। ਚੁੰਨੀਆਂ ਭੈਣਾਂ ਭੁੱਲ ਗਈਆਂ, ਇਹਨਾਂ ਬੱਚੇ ਹੈੱਡ ਕਵਰ ਕਰਕੇ ਆਪਦਾ ਸਿਰ ਢੱਕ ਕੇ ਗੁਰਬਾਣੀ ਪੜ੍ਹਦੇ ਹੈ। ਇੱਕ ਲਾਈਨ ਬੋਲਾਂਗੇ, ਅਗਲੀ ਲਾਈਨ ਬੱਚੇ ਬੋਲਦੇ ਹੈ। ਇਹ ਪ੍ਰਾਪਤੀ ਹੁੰਦੀ ਹੈ। ਗਲਤੀ ਹੋਵੇ ਉਹ ਸਿਰ ਮੱਥੇ ਹੈ। ਮੇਰੇ ਭਰਾ ਸ਼ੇਅਰ ਕਰਿਓ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।